ਕਿ ਮੁੱਲਾਂਪੁਰ ਬਾਰੇ ਮਾੜਾ ਜਿਹਾ ਦੱਸ ਦਿਓ ਜੀ।
ਹਾਂਜੀ, ਮੁੱਲਾਂਪੁਰ ਬਾਰੇ ਇਹ ਬਹੁਤ ਮਹੱਤਵਪੂਰਨ ਕਹਾਣੀ ਹੈ।
ਹੂੰ।
ਲਓ, ਮੁੱਲਾਂਪੁਰ ਦੀ ਗੱਲ ਜੇ ਨਾ ਕੀਤੀ ਤੇ ਫਿਰ ਗੱਲ ਰਹਿ ਜਾਏਗੀ।
<laughs> ਜੀ, ਗੱਲ ਦਾ ਮੁੱਲ ਨਹੀਂ ਪੈਣਾ।
ਸਰ, ਗੁਰਪ੍ਰੀਤ ਸੇਖੋਂ ਤੋਂ ਬਾਅਦ ਜੇ ਕਿਸੇ ਬੰਦੇ ਨੇ ਆਪਣਾ ਦਮ ਦਿਖਾਇਆ ਹੈ, ਹਾਲਾਂਕਿ ਗੁਰਪ੍ਰੀਤ ਸੇਖੋਂ ਨੂੰ ਵੀ ਸਪੋਰਟ ਅਕਾਲੀ ਦਲ ਦੀ ਸੀ, ਪਰ ਆਪਣੇ ਦਮ ਤੇ ਜੇ ਕਿਸੇ ਬੰਦੇ ਨੇ ਦਿਖਾਇਆ, ਕਹਿੰਦੀ ਡੋਲਿਆਂ 'ਚ ਜਾਨ ਥੰਮ ਦਈ ਦਾ ਤੂਫਾਨ, ਮਨਪ੍ਰੀਤ ਇਆਲੀ।
ਹੂੰ। ਜੀ। ਹੂੰ ਹੂੰ ਹੂੰ।
ਮੁੱਲਾਂਪੁਰ 'ਚ ਸਰ ਉਹਨਾਂ ਨੇ ਗੇਮ ਹੀ ਬਦਲ ਦਿੱਤੀ। ਤੁਸੀਂ ਇਹ ਵੇਖੋ ਕਿ ਆਪਾਂ ਹੁਣ ਗੱਲ ਜੇ ਕਰ ਰਹੇ ਹਾਂ, ਇਆਲੀ ਸਾਹਿਬ ਦੇ ਹੱਥ ਚੇਅਰਮੈਨ ਬਣਾਉਣ ਦੀ ਵਾਗਡੋਰ ਹੈ।
ਜੀ।
ਕਿਉਂ? ਕਿਉਂਕਿ ਆਮ ਆਦਮੀ ਪਾਰਟੀ ਨੂੰ ਚਾਹੀਦੇ ਹੈ ਸ਼ਾਇਦ ਤੇਰਾਂ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਸ਼ਾਇਦ ਤੇਰਾਂ ਚਾਹੀਦੇ ਹੈ ਤੇ ਉਹਨਾਂ ਦੇ ਕੋਲ ਗਿਆਰਾਂ ਹੈ।
ਹੂੰ। ਹੂੰ।
ਇਆਲੀ ਸਾਹਿਬ ਕੋਲ ਤਿੰਨ ਨੇ ਮੇਰੇ ਖਿਆਲ ਦੇ ਨਾਲ।
ਜੀ।
ਡਾਟਾ ਜੇ ਆਪਾਂ ਮਤਲਬ ਕਿ ਐਗਜ਼ੈਕਟ ਨਹੀਂ ਵੀ ਤਾਂ ਅੰਦਾਜ਼ਨ ਅੰਦਾਜ਼ਨ ਦੱਸ ਰਿਹਾ ਕਿ ਭਾਈ ਤੁਸੀਂ ਇਹ ਵੇਖੋ ਕਿ ਇਆਲੀ ਸਾਹਿਬ ਨੇ ਕਿਆ ਮਤਲਬ ਕਿ ਚਾਬੀ ਹਾਸਲ ਕੀਤੀ ਹੈ, ਕਿੰਗ ਮੇਕਰ ਕਿ ਆ ਜਾਓ ਬਾਈ, ਲੋਕੀ ਸਰਕਾਰਾਂ ਵੱਲ ਦੌੜਦੇ ਆ।
ਹੂੰ ਹੂੰ। ਜੀ। ਹੂੰ।
ਸਰਤਾਜ ਦਾ ਇੱਕ ਗਾਣਾ ਸੀ ਨਾ, ਪਤਾ ਨਹੀਂ ਜੱਗ ਦੇ ਹਨਾ, ਆਸ਼ਕਾਂ ਨੇ ਸਿੱਧੀਆਂ ਹੀ ਲਾਈਆਂ ਪੌੜੀਆਂ, ਜੱਗ ਦੀਆਂ ਫੌਜਾਂ ਮੱਕੇ ਵੱਲ ਦੌੜੀਆਂ, ਆਸ਼ਕਾਂ ਨੇ ਸਿੱਧੀਆਂ ਹੀ ਲਾਈਆਂ ਪੌੜੀਆਂ।
ਹਾਂਜੀ ਹਾਂਜੀ। ਹੂੰ ਹੂੰ। ਆਸ਼ਕਾਂ ਜੀ ਜੀ ਜੀ।
ਕਈ ਬੰਦੇ ਸਿੱਧੀਆਂ ਹੀ ਲਾ ਲੈਂਦੇ ਆ। ਹੁਣ ਲੋਕ ਤੇ ਸਰਕਾਰਾਂ ਵੱਲ ਦੌੜਦੇ ਆ, ਇੱਥੇ ਸਰਕਾਰ ਇੱਧਰ ਆ ਸਕਦੀ ਹੈ ਕਿ ਵੀ ਇਆਲੀ ਸਾਹਿਬ ਬਾਹਰੋਂ ਹੀ ਸਹੀ।
ਇੱਧਰ ਆਏਗੀ ਬਿਲਕੁਲ। ਇੱਕ ਪਾਸੇ ਸੰਸਾਰ ਕੱਲਾ ਤੇ ਇੱਕ ਪਾਸੇ ਸਰਦਾਰ ਕੱਲਾ ਹੈ।
ਆਹ ਵੇਖੋ ਕਹਾਣੀਆਂ ਕਿਵੇਂ, ਮਤਲਬ ਕਿ ਇਹ ਇੱਕ ਇਲਾਕਾ ਹੈ। ਬਿਲਕੁਲ ਬੜਾ ਵਧੀਆ ਕਮੈਂਟ ਤੁਸੀਂ ਚੂਜ਼ ਕੀਤਾ ਕਿ ਬਈ ਮੁੱਲਾਂਪੁਰ ਦੀ ਗੱਲ ਜ਼ਰੂਰ ਹੋਣੀ ਚਾਹੀਦੀ ਹੈ, ਨਹੀਂ ਤਾਂ ਆਪਾਂ ਭੁੱਲ ਗਏ ਸੀਗੇ।
ਹੂੰ। ਜੀ।
ਤਾਂ ਹੁਣ ਇਹਨਾਂ ਦੇ ਕੋਲ ਬਈ ਹੈਗੀ ਹੈ ਚਾਬੀ।
ਹੂੰ।
ਤੇ ਤੁਸੀਂ ਬਲਾਕ ਸੰਮਤੀ ਵੀ ਵੇਖੋ, ਬਲਾਕ ਸੰਮਤੀ ਵੀ ਇਹਨਾਂ ਨੇ ਆਪਣੇ ਆਲਮੋਸਟ ਬੰਦੇ ਜਿਤਾ ਲਏ, ਸਿਰਫ ਤਿੰਨ ਚਾਰ ਹਾਰੇ ਆ, ਕੋਈ ਅਠਾਈ ਤੇ ਕੋਈ ਅੱਠ ਤੇ, ਮਤਲਬ ਅੰਡਰ ਪੰਜਾਹ ਜਿਹੜੇ ਇਹਨਾਂ ਦੇ ਬੰਦੇ ਹਾਰੇ ਆ ਥੋੜੇ ਜੇ, ਬਾਕੀ ਸਾਰੇ ਜਿਤਾ ਲਏ ਮੁੱਲਾਂਪੁਰ ਦੇ ਵਿੱਚ।
ਹੂੰ। ਜੀ ਜੀ। ਕਮਾਲ ਕਰ ਗਏ ਐਸੇ ਮਾਹੌਲ ਦੇ ਵਿੱਚ, ਬਿਲਕੁਲ।
ਕਮਾਲ ਹੈ ਯਾਰ, ਕਮਾਲ ਹੈ। ਮੈਂ ਤਾਂ ਹੈਰਾਨ ਰਹਿ ਗਿਆ। ਪੁਨਰ ਸੁਰਜੀਤੀ ਵਾਲੇ ਕਿਤੇ ਹੋਰ ਬਹੁਤਾ ਤੇ ਨਹੀਂ ਦਮ ਦਿਖਾ ਸਕੇ, ਪੁਨਰ ਸੁਰਜੀਤੀ ਨਾਲ ਵੀ ਨਹੀਂ ਮਤਲਬ ਕਹਿ ਸਕਦੇ ਆਪਾਂ। ਇਹ ਤੇ ਆਪਣੇ ਆਜ਼ਾਦ ਦੇਖੋ,
ਇੱਕ ਨਿੱਜੀ ਜੇ ਪ੍ਰਭਾਵ ਆਪਾਂ ਕਹੀਏ ਤੇ ਉਸ ਦੀ।
ਗੱਲ ਇਹ ਆ ਕਿ ਅਸਲ ਦੇ ਵਿੱਚ ਕੀ ਆ ਨਾ, ਤੁਸੀਂ ਕਹਾਣੀ ਨੂੰ ਦੇਖੋ। ਕਹਾਣੀ ਇਦਾਂ ਸੀ ਕਿ ਸੁਖਬੀਰ ਸਿੰਘ ਬਾਦਲ ਨੇ ਮਨਪ੍ਰੀਤ ਇਆਲੀ ਨੂੰ ਹਲਕੇ 'ਚ ਜਾ ਕੇ ਕਿਹਾ ਕਿ ਗੱਦਾਰ ਹੈ, ਵੀ ਪਾਰਟੀ ਨੇ ਬਹੁਤ ਕੁਝ ਦਿੱਤਾ, ਵੀ ਮਨਪ੍ਰੀਤ ਗੱਦਾਰ ਹੋ ਗਿਆ।
ਹੂੰ। ਹੂੰ।
ਠੀਕ ਹੈ ਸਰ। ਫਿਰ ਜਿਹੜੀਆਂ ਮਤਲਬ ਕਿ ਕੁਝ ਵੱਡੀਆਂ ਤੋਪਾਂ ਸੀ ਉਸ ਏਰੀਏ ਦੀਆਂ, ਘਾਗ ਅਕਾਲੀ ਸੀ ਜਿਹੜੇ ਇਆਲੀ ਸਾਹਿਬ ਦੇ ਨਾਲ ਚਲੇ ਗਏ, ਉਹਨਾਂ ਨੂੰ ਵਾਪਸ ਲਿਆਂਦਾ ਗਿਆ, ਕਿਹਾ ਗਿਆ ਕਿ ਅਸੀਂ ਬਾਹਾਂ ਤੋੜ ਦਿੱਤੀਆਂ ਸਭ।
ਹੂੰ ਹੂੰ। ਹੂੰ।
ਪਰ ਇਸ ਦੌਰ ਦੇ ਵਿੱਚ ਤੁਸੀਂ ਹਿਸਾਬ ਲਾ ਲਓ ਵੀ ਜਦ ਬੰਦੇ ਨੇ ਪਾਰਟੀ ਛੱਡਤੀ, ਪਾਰਟੀ ਦੇ ਨਾਲ ਜਿਹੜੇ ਜੁੜੇ ਉਹਨਾਂ ਦੇ ਆਸ-ਪਾਸ ਸੱਜੀਆਂ ਖੱਬੀਆਂ ਬਾਹਾਂ ਉਹ ਤੋੜ ਲਈਆਂ ਗਈਆਂ ਤੇ ਕੋਈ ਜ਼ਿਆਦਾ ਵੱਡੀ ਸਪੋਰਟ ਨਹੀਂ, ਫਿਰ ਆਜ਼ਾਦ ਝੰਡਾ।
ਹੂੰ। ਉਹ ਛੱਡ ਜੀ।
ਵੀ ਚਲੋ ਹੁਣ ਦਿਖਾਈਏ ਦਮ।
ਹੂੰ।
ਤਾਂ ਸਰ ਵਾਕਿਆ ਇਹ ਮੰਨਣ ਵਾਲੀ ਗੱਲ ਹੈ, ਮੰਨਣ ਵਾਲੀ ਗੱਲ ਹੈ।
ਬਿਲਕੁਲ।
ਹਾਂ, ਥਿਊਰੀਆਂ ਹੁਣ ਕੋਈ ਦੇਈ ਚੱਲੇ ਤੇ ਵੀ ਪਾਰਟੀ ਨੇ ਸਪੋਰਟ ਕਰਤੀ, ਆਮ ਆਦਮੀ ਪਾਰਟੀ ਨੇ ਸਪੋਰਟ ਕਰ ਦਿੱਤੀ, ਇੱਦਾਂ ਉੱਦਾਂ। ਤਾਂ ਮੇਰੇ ਖਿਆਲ ਦੇ ਨਾਲ ਮੁੱਲਾਂਪੁਰ ਦੇ ਵਿੱਚ ਜੋ ਹੋਇਆ ਕਾਫੀ ਕਾਫੀ ਦਮਦਾਰ ਹੈ ਵੀ ਤੁਸੀਂ ਆਪਣੇ, ਮੈਂ ਹਮੇਸ਼ਾ ਕਹਿੰਦਾ ਠੀਕ ਹੈ ਯਾਰ, ਪਾਰਟੀਆਂ ਬਹੁਤ ਵੱਡੀ ਚੀਜ਼ ਹੁੰਦੀਆਂ, ਬੰਦੇ ਦੀ ਪਛਾਣ ਕਈ ਵਾਰ ਪਾਰਟੀਆਂ ਬਣਾਉਂਦੀਆਂ ਨੇ, ਪਰੰਤੂ ਬੰਦੇ ਦਾ ਆਪਣਾ ਜਿਹੜਾ ਪਰਸਨਲ ਰਸੂਖ ਹੁੰਦਾ ਹੈ ਨਾ, ਉਹ ਮਾਇਨੇ ਰੱਖਦਾ ਹੈ, ਠੀਕ ਹੈ ਨਾ।
ਜੀ। ਹੂੰ। ਰੱਖਦਾ, ਬਿਲਕੁਲ।
ਰੋਪੜ ਦੇ ਵਿੱਚ ਤੁਸੀਂ ਵੇਖੋ ਕੀ ਹੋਇਆ ਕਿ ਰੋਪੜ ਦੇ ਵਿੱਚ ਵੀ ਉਹ ਏਰੀਆ ਆ ਗਿਆ ਨਾ, ਚੰਨੀ ਸਾਹਿਬ ਦਾ ਆ ਗਿਆ ਏਰੀਆ, ਉਹਨਾਂ ਦੇ ਕੋਲ ਦੁਆਬਾ ਵੀ ਆ ਜਾਂਦਾ ਥੋੜਾ।
ਹੂੰ।
ਤਾਂ ਮਤਲਬ ਕਿ ਉੱਥੇ ਵੀ ਉਹਨਾਂ ਨੇ ਜੋ ਮਤਲਬ ਕਿ ਚੰਨੀ ਸਾਹਿਬ ਦਾ ਕਹਿ ਲਓ ਆਪਣਾ ਨਿੱਜੀ ਸੀਗਾ ਨਾ ਰਸੂਖ, ਉਹ ਉਹ ਰਿਜ਼ਲਟ ਦੇ ਵਿੱਚ ਤਬਦੀਲ ਕੀਤਾ।
ਹੂੰ। ਜੀ।
ਨਿੱਜੀ ਬੰਦੇ ਦਾ ਰਸੂਖ ਹੁੰਦਾ ਹੈ, ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਹੈ।
ਰਸੂਖ ਹੁੰਦਾ ਹੈ, ਬਿਲਕੁਲ।
ਤੇ ਦੂਜੀ ਗੱਲ ਇਹ ਆ ਕਿ ਬਈ ਹੁਣ ਜੇ ਆਪਾਂ ਅੱਗੇ ਦੇਖਦੇ ਹਾਂ ਤਾਂ ਯਾਲੀ ਸਾਹਿਬ ਸ਼ਾਇਦ ਅੱਜ ਗੱਲ ਵੀ ਕਰ ਰਹੇ ਸੀਗੇ ਕਿ ਸਾਡਾ ਪੁਨਰ ਮਿਲਣ ਹੋ ਸਕਦਾ, ਉਹਦੇ ਲਈ ਤਿਆਗ ਦੀ ਭਾਵਨਾ ਦਿਖਾਣੀ ਪਵੇਗੀ, ਪਰ ਉਹ ਦੇਖੋ ਹੁੰਦਾ ਹੈ ਕਿ ਨਹੀਂ ਹੁੰਦਾ।
ਹੂੰ।
ਖੈਰ ਗੱਲ ਇਹ ਕਿ ਭੁਲੱਥ ਦਾ ਸਾਨੂੰ ਨਹੀਂ ਪਤਾ ਉੱਥੇ ਕੀ ਹੈ, ਪਰ ਕਪੂਰਥਲੇ ਦੇ ਵਿੱਚ ਉਹ ਆਲ ਓਵਰ ਕਾਂਗਰਸ ਨੇ ਦਮ ਦਿਖਾਇਆ ਜੀ, ਕਾਂਗਰਸ ਨੇ ਦਮ ਦਿਖਾਇਆ, ਕਿਉਂਕਿ ਰਾਣਾ ਸਾਹਿਬ ਦੇ ਜਿਹੜੇ ਉਹ ਲੜਕੇ ਨੇ, ਛੋਟੇ ਰਾਣਾ ਸਾਹਿਬ, ਉਹ ਵੀ ਕਾਂਗਰਸੀ ਨੇ ਅੱਜ ਕੱਲ੍ਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਉੱਥੇ ਓਵਰਆਲ ਸੁਖਪਾਲ ਸਿੰਘ ਖਹਿਰਾ ਤੇ ਚਲੋ ਯਾਰ ਉਹ ਜਦੋਜਹਿਦ ਕਰ ਰਹੇ ਸੀ ਇਹਨਾਂ ਦੇ ਬੰਦਿਆਂ ਨਾਲ, ਉੱਥੇ ਕਾਫੀ ਕੁਝ ਹੋਇਆ ਹੈ, ਦੱਸ ਰਹੇ ਸਨ ਕਥਿਤ ਤੌਰ ਤੇ ਕਾਫੀ ਕੁਝ ਹੋਇਆ, ਪਰ ਬਾਵਜੂਦ ਇਸ ਦੇ ਓਵਰਆਲ ਜੇ ਦੇਖੀਏ ਤਾਂ ਕਾਂਗਰਸ ਨੇ ਕਪੂਰਥਲਾ 'ਚ ਮੇਰੇ ਖਿਆਲ ਦੇ ਨਾਲ ਜਿਹੋ ਜਿਹਾ ਪ੍ਰਦਰਸ਼ਨ ਕੀਤਾ ਹੈ ਉਹ ਤੇ ਕਹਿ ਲਓ ਕਿ ਬੈਸਟ ਹੈ ਮੇਰੇ ਖਿਆਲ ਨਾਲ।
ਹੂੰ। ਜੀ। ਹੂੰ। ਹੂੰ। ਹੂੰ।
ਕਪੂਰਥਲੇ 'ਚ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਇਹਨਾਂ ਨੇ ਓਵਰਆਲ, ਠੀਕ ਹੈ ਨਾ ਜੀ।
ਜੀ ਮਿੰਟੂ ਜੀ।
ਸੋ ਗੱਲ ਇਹ ਆ ਕਿ ਕਾਂਗਰਸ ਵਾਸਤੇ ਹਾਂ ਇਹਦੇ ਵਿੱਚ ਜੇ ਆਪਾਂ ਦੇਖੀਏ, ਇੱਕ ਚੀਜ਼ ਮੈਂ ਜ਼ਰੂਰ ਯਾਦ ਕਰਾਉਣੀ ਚਾਹਾਂਗਾ, ਇਹ ਜਿਹੜੇ ਟਰੋਲਰ ਹੁੰਦੇ ਨਾ ਸਾਹਿਬ, ਜਦੋਂ ਇਹ ਟਰੋਲ ਕਰਦੇ ਆ, ਤੁਸੀਂ ਕਿਸੇ ਨੂੰ ਵੀ ਕਦੇ ਟਰੋਲ ਕਰਨਾ ਹੋਵੇ ਨਾ ਤੇ ਥੋੜਾ ਇਹ ਜ਼ਰੂਰ ਸੋਚ ਲਿਓ ਕਿ ਯਾਰ ਕਿਸੇ ਟਾਈਮ ਮੈਂ ਵੀ ਕਾਬੂ ਆ ਸਕਦਾ, ਫਿਰ ਤੁਸੀਂ ਕਦੇ ਕਿਸੇ ਦੀ ਟਰੋਲਿੰਗ ਨਹੀਂ ਕਰੋਗੇ ਵੀ ਮੈਨੂੰ ਵੀ ਗੱਲ ਦੇਣੀ ਪੈਣੀ ਹੈ ਕਿਸੇ ਟਾਈਮ।
ਹੂੰ। ਹੂੰ। ਪੈ ਸਕਦੀ ਹੈ ਜੀ।
ਹਾਂ, ਨੁਕਤਾਚੀਨੀ ਇੱਕ ਵੱਖਰਾ ਵਿਸ਼ਾ ਹੁੰਦਾ ਹੈ, ਆਲੋਚਨਾ ਇੱਕ ਵੱਖਰਾ ਵਿਸ਼ਾ ਹੁੰਦਾ ਹੈ।
ਹੂੰ।
ਕਿਸੇ ਨੂੰ ਕਰੈਕਟ ਕਰਨਾ ਜਾਂ ਆਪਣੇ ਤੱਥ ਨੂੰ ਸਥਾਪਿਤ ਕਰਨਾ ਬਹਿਸ ਦੇ ਜ਼ਰੀਏ ਆਪਣਾ ਵਿਸ਼ਾ ਹੈ, ਉਹ ਆਲਵੇਜ਼ ਚੱਲਦਾ ਰਹਿਣਾ ਚਾਹੀਦਾ।
ਜੀ।
ਤੁਹਾਨੂੰ ਯਾਦ ਹੋਏਗਾ ਸੁਖਮ ਸਾਹਿਬ, ਜੇ ਨਹੀਂ ਮੈਂ ਤੁਹਾਨੂੰ ਯਾਦ ਕਰਾਉਣਾ, ਆਡੀਅੰਸ ਚੋਂ ਬਹੁਤ ਸਾਰੇ ਬੰਦਿਆਂ ਨੂੰ ਯਾਦ ਹੋਏਗਾ, ਇੱਕ ਵਾਰੀ ਸੁਖਪਾਲ ਸਿੰਘ ਖਹਿਰਾ ਦੀ ਭਰਜਾਈ ਹਾਰ ਗਏ ਸਨ, ਸਰਪੰਚੀ ਦਾ ਸ਼ਾਇਦ ਇਲੈਕਸ਼ਨ ਸੀ ਕਿ ਪੰਚੀ ਦਾ ਸੀ, ਮੈਨੂੰ ਇਹ ਵੀ ਨਹੀਂ ਪਤਾ, ਸ਼ਾਇਦ ਸਰਪੰਚੀ ਦਾ ਇਲੈਕਸ਼ਨ ਸੀ, ਯਾਨੀ ਪੰਚਾਇਤੀ ਇਲੈਕਸ਼ਨ ਹਾਰ ਗਏ।
ਹੂੰ। ਜੀ। ਹੂੰ।
ਪੰਚਾਇਤੀ ਇਲੈਕਸ਼ਨ ਮਤਲਬ ਕਿ ਪਿੰਡ ਦਾ ਇਲੈਕਸ਼ਨ ਹੁੰਦਾ। ਹੁਣ ਤੁਸੀਂ ਇਹ ਵੇਖੋ ਕਿ ਉਸ ਵੇਲੇ ਇੰਨੀ ਟਰੋਲਿੰਗ ਹੋਈ ਸੁਖਪਾਲ ਸਿੰਘ ਖਹਿਰਾ ਦੀ ਕਿ ਇਹ ਭਾਲਦਾ ਖੁਦ ਮੁਖਤਿਆਰੀਆਂ, ਨੰਬਰਦਾਰੀਆਂ, ਸਰਪੰਚ ਨਹੀਂ ਬਣ ਸਕੇ, ਪੰਚ ਨਹੀਂ ਬਣ ਸਕੇ ਪਿੰਡ ਦੇ।
ਹੂੰ। ਜੀ।
ਤਾਂ ਤੁਹਾਡੇ ਹੁਣ ਵੱਡੇ ਵੱਡੇ ਚਿਹਰੇ ਸਰ, ਉਹ ਤਿੰਨ ਤਿੰਨ ਪਿੰਡਾਂ ਦੀ ਚੋਣ, ਜਾਂ ਤੁਸੀਂ ਕਹਿ ਲਓ ਕਿ ਐਦੋਂ ਵੀ ਜ਼ਿਲ੍ਹਾ ਪ੍ਰੀਸ਼ਦ ਤੇ ਜ਼ਿਆਦਾ ਪਿੰਡਾਂ ਦੀ ਬਣ ਜਾਂਦੀ ਹੈ ਨਾ।
ਹੂੰ ਹੂੰ। ਜੀ ਜੀ।
ਜੇ ਆਪਾਂ ਲੰਬੀ ਦੀਆਂ ਚਾਰ ਲਾਈਏ ਤੇ ਸੱਤਰ ਪਿੰਡ ਆ, ਸੋਲਾਂ ਬਣ ਗਏ, ਸਤਾਰਾਂ, ਸਤਾਰਾਂ ਦੇ ਕਰੀਬ, ਠੀਕ ਹੈ, ਸਤਾਰਾਂ ਪਿੱਛੇ ਇੱਕ ਆ।
ਹੂੰ। ਜੀ।
ਹੁਣ ਕੀ ਕਹੋਗੇ, ਹੁਣ ਕੀ ਕਹੋਗੇ?
ਹੂੰ।
ਬਲਾਕ ਸੰਮਤੀ ਤਿੰਨ ਚਾਰ ਪਿੰਡ ਦੀ ਹੋ ਗਈ, ਹੁਣ ਕੀ ਕਹੋਗੇ? ਤੁਹਾਡੇ ਏਡੇ ਵੱਡੇ ਵੱਡੇ ਹਾਰ ਗਏ, ਹੁਣ ਕੀ ਕਰੀਏ?
ਜੀ। ਹੂੰ।
ਹਰੇਕ ਇਲੈਕਸ਼ਨ ਦੀ ਇੱਕ ਤਰਜ਼ ਹੁੰਦੀ ਹੈ, ਇੱਕ ਰਵਾਨਗੀ ਹੁੰਦੀ ਆ, ਉਹਦੇ ਕਈ ਕਾਰਨ ਹੁੰਦੇ, ਕਈ ਪਹਿਲੂ ਹੁੰਦੇ, ਕਈ ਪਰਸੈਪਸ਼ਨ ਦੀ ਖੇਡ ਦੇ ਵਿੱਚ ਕਈ ਚੀਜ਼ਾਂ ਲੁਕੀਆਂ ਹੁੰਦੀਆਂ ਨੇ ਉਹਦੇ 'ਚ।
ਬਿਲਕੁਲ। ਜੀ।
ਪਰ ਸਾਹਿਬ, ਤੁਸੀਂ ਜਦੋਂ ਟਰੋਲ ਕਰਦੇ ਹੋ ਨਾ, ਇਹ ਯਾਦ ਰੱਖੋ ਕਿ ਹਾਰ ਜਿੱਤ ਚੱਲਦੀ ਰਹਿੰਦੀ ਹੈ, ਸਿਆਸਤ ਦਾ ਪਾਰਟ ਹੈ।
ਹੂੰ।
ਅੱਜ ਜਿਹੜੇ ਲੋਕ ਜਿੱਤ ਰਹੇ ਉਹ ਕੱਲ੍ਹ ਨੂੰ ਹਾਰ ਸਕਦੇ ਆ, ਪਰ ਕਿਸੇ ਨੂੰ ਮਜ਼ਾਕ ਬਣਾ ਦੇਣਾ, ਕਿਸੇ ਨੂੰ ਟਰੋਲ ਕਰਨਾ, ਅਸੀਂ ਅੱਜ ਵੀ ਟਰੋਲ ਨਹੀਂ ਕਰ ਰਹੇ, ਅਸੀਂ ਸਿਰਫ ਐਨਾਲਾਈਜ਼ ਕਰ ਰਹੇ ਹਾਂ ਕਿ ਤੁਹਾਡੀਆਂ ਵੱਡੀਆਂ ਤੋਪਾਂ ਡਿੱਗ ਰਹੀਆਂ, ਚਿੰਤਨ ਦਾ ਵਿਸ਼ਾ ਹੈ, ਇੱਕ ਆਲੋਚਨਾ ਓਪੀਨੀਅਨ ਹੈ ਸਰ।
ਹੂੰ। ਜੀ। ਹੂੰ। ਹਾਂ, ਨਿੱਜੀ ਲੈਵਲ ਤੇ ਜਾ ਕੇ ਜਾਂ ਇੱਕ ਲੈਵਲ ਤੋਂ ਥੱਲੇ ਜਾ ਕੇ ਕਿਸੇ ਦੀ ਤਾਂ ਆਲੋਚਨਾ ਵੀ ਨਹੀਂ ਹੋਣੀ ਚਾਹੀਦੀ।
ਹਾਂਜੀ, ਅਸੀਂ ਖੁੱਡੀਆਂ ਸਾਹਿਬ ਬਾਰੇ ਦੱਸ ਰਹੇ ਤਾਂ ਕਹਿ ਰਹੇ ਵੀ ਤੁਹਾਡੇ ਕੋਲ ਹਾਲੇ ਵੀ ਟਾਈਮ ਹੈ, ਹਾਂ ਨਾ ਜੀ, ਸੰਭਲੋ।
ਜੀ ਜੀ। ਖੈਰ ਮਿੰਟੂ ਜੀ, ਆਪਾਂ ਥੋੜ੍ਹਾ ਜਿਹਾ ਅੱਗੇ ਨੂੰ ਚੱਲਦੇ ਹਾਂ।
ਹਾਂਜੀ, ਜਦੋਂ ਤੁਸੀਂ ਫੋਨ ਹੀ ਨਹੀਂ ਚੱਕਣੇ, ਠੀਕ ਹੈ ਨਾ, ਜਿਹੜੇ ਤੁਸੀਂ ਗਾਂਹ ਨੰਬਰਦਾਰ ਥਾਪੇ ਆ, ਜਦੋਂ ਤੁਸੀਂ ਟੈਲੀਫੋਨ ਨਹੀਂ ਚੱਕਣੇ, ਅਗਲਾ ਦਸ ਦਸ ਕਾਲਾਂ ਕਰੀ ਜਾਂਦਾ, ਠੀਕ ਹੈ ਨਾ ਜੀ, ਤਾਂ ਫਿਰ ਤੁਹਾਡੇ ਹਾਲ ਇਦਾਂ ਦੇ ਹੋ ਜਾਂਦੇ ਆ।
ਹੂੰ। ਹੂੰ। ਜੀ।